ਐਕਚੁਅਲੀ ਮੈਂ ਤੇ ਮੇਰੀ ਟੀਮ ਨੇ ਇੱਕ ਟਰੈਪ ਲਗਾਇਆ ਹੋਇਆ ਸੀ ਅੱਜ ਮਾਰਨਿੰਗ ਸਵੇਰੇ, ਤੇ ਇਨਫੋਰਮੇਸ਼ਨ ਤੇ ਸਾਨੂੰ ਕੋਈ ਸਿਟੀ ਦੇ PO ਦੀ ਸੀ, ਤੇ ਲੇਕਿਨ ਸਾਨੂੰ ਜਿਹੜੇ PO ਮਿਲੀ ਉਹ ਇੱਕ ਲੇਡੀ ਸੀ, ਜਿਹੜਾ ਕਿ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਸਰਦਾਰ GPS Bhullar, IPS, Commissioner of Police Amritsar City, ਤੇ ਸਰਦਾਰ ਹਰਪ੍ਰੀਤ ਸਿੰਘ ਜੀ ਮੰਡੇਰ PPS, DCP Investigation Amritsar City, ਤੇ ਸਰਦਾਰ ਨਵਜੋਤ ਸਿੰਘ ਜੀ ਸਿੱਧੂ PPS, ADCP Investigation City ਦੇ ਦਿਸ਼ਾ ਨਿਰਦੇਸ਼ ਅਕੋਰਡਿੰਗ ਸਾਡਾ ਸਟਾਫ ਜਿਹੜਾ ਵਰਕਆਊਟ ਕਰ ਰਿਹਾ ਜੀ। ਜਿਹੜੀ PO ਅਸੀਂ ਅਰੈਸਟ ਕੀਤੀ ਹੈ ਜੀ, ਉਹ 302 ਦਾ ਮੁਕੱਦਮਾ ਅੰਮ੍ਰਿਤਸਰ ਦਿਹਾਤੀ ਦੇ ਵਿੱਚ ਮਜੀਠੇ ਥਾਣੇ ਦਾ ਮੁਕੱਦਮਾ ਜੀ। ਉਹ ਜੀ ਲੇਡੀਜ਼ ਹੈ ਦੋਸ਼ੀ, ਉਹਦਾ ਨਾਮ ਹੈ ਜੀ ਪਵਨਜੀਤ ਕੌਰ ਏਲੀਅਸ ਬੇਬੋ, ਵਾਈਫ ਆਫ ਹੈਗੀ ਹੈ ਜੀ ਕਾਬਲ ਸਿੰਘ, ਵਾਸੀ ਪਿੰਡ ਭੰਗਵਾ, ਬੈਕ ਮਜੀਠਾ, ਠੀਕ ਹੈ ਜੀ। ਇਹਦਾ ਆਲਰੇਡੀ ਜਿਹੜਾ ਹਸਬੈਂਡ ਉਹ ਵੀ ਇਸੇ ਮੁਕੱਦਮੇ ਦੇ ਵਿੱਚ ਜੇਲ੍ਹ ਦੇ ਵਿੱਚ ਹੈ, ਜੋ ਇਹਦੀ ਪੁੱਛਗਿੱਛ ਦੇ ਵਿੱਚ ਹੈ। ਇਹ ਬਾ ਅਦਾਲਤ ਸ਼੍ਰੀ ਗਗਨਦੀਪ ਸਿੰਘ JMIC ਦੀ ਕੋਰਟ ਹੈ ਜੀ। ਉਹਦੇ ਵਿੱਚ ਮੁਕੱਦਮਾ ਨੰਬਰ 71 ਹੈ, ਮਿਤੀ 12/5/2022, ਅੰਡਰ ਸੈਕਸ਼ਨ 302, 120B, 148, 149 IPC, ਥਾਣਾ ਮਜੀਠਾ, ਅੰਮ੍ਰਿਤਸਰ ਦਿਹਾਤੀ, ਜਿਹਦੇ ਵਿੱਚ PO, ਜਿਹਦੀ PO date ਹੈਗੀ ਹੈ ਜੀ 30/11/2024। ਤੇ ਉਹਦੇ ਵਿੱਚ ਆਪਾਂ ਇਹਨੂੰ ਅਰੈਸਟ ਕੀਤਾ ਜੀ। ਔਰ ਉਹਦੀ ਅਰੈਸਟ ਕਰਕੇ ਤੇ ਇਹਦੀ ਇੰਟੀਮੇਸ਼ਨ SHO Majitha inspector Prabhjeet Singh ਨੇ, ਜਿਨ੍ਹਾਂ ਨੂੰ ਬਜ਼ਰੀਆ ਮੋਬਾਈਲ ਫੋਨ ਇੰਟੀਮੇਸ਼ਨ ਕੀਤੀ ਹੈ, ਜਿਨ੍ਹਾਂ ਨੇ ਆਪਣੇ ਉੱਥੋਂ ASI Baldev ਰਾਜ ਭੇਜੇ, ਜਿਨ੍ਹਾਂ ਦੇ ਨਾਲ ਇੱਕ ਲੇਡੀ ਕਾਂਸਟੇਬਲ ਸੀ। ਅਸੀਂ ਉਹਨਾਂ ਦੇ ਹੈਂਡਓਵਰ ਕੀਤੀ ਤੇ ਉਹ ਹੁਣ ਇਹਨਾਂ ਨੂੰ ਮਜੀਠੇ ਲੈ ਕੇ ਗਏ ਨੇ। ਉੱਥੇ ਜਾ ਕੇ ਇਹਦੀ ਬਣਦੀ ਕਾਗਜ਼ੀ ਕਾਰਵਾਈ ਕਰਕੇ ਇਹਦੀ ਅਰੈਸਟ ਪਾ ਕੇ ਇਹਨੂੰ ਕੋਰਟ 'ਚ ਪੇਸ਼ ਕਰਨਗੇ।
ਸਰ, ਜੋ 302 ਦੇ ਮਾਮਲੇ 'ਚ ਲੇਡੀਜ਼ ਫੜੀ ਹੈ, ਵੱਡੀ ਵੱਡੀ ਕਾਮਯਾਬੀ ਹੈ ਸਰ। 302 ਦੇ ਵਿੱਚ ਫੜਨਾ ਬੰਦੇ ਨੂੰ, ਕਿੱਡੀ ਕਾਮਯਾਬੀ ਸਮਝਦੇ ਹੋ ਸਰ ਆਪਣੀ ਟੀਮ ਦੀ ਤੇ ਵੀ ਖੁਦ ਆਪ ਨਾਲ?
ਦੇਖੋ ਜੀ, ਇਹ ਤੇ ਸਾਨੂੰ ਤੁਹਾਨੂੰ ਦੱਸਿਆ ਵੀ ਇੱਕ 302 ਤੋਂ ਉੱਪਰ ਤੇ ਡੈਫੀਨੇਸ਼ਨ ਅਫੈਂਸ ਹੈ ਹੀ ਨਹੀਂ। 302 ਦਾ PO ਫੜਨਾ ਇੱਕ ਬੜੀ ਵੱਡੀ ਕਾਮਯਾਬੀ ਹੈ ਸਾਡੇ ਵਾਸਤੇ। ਔਰ ਇਹ ਸਾਰਾ ਕ੍ਰੈਡਿਟ ਜਿਹੜਾ ਸਾਡੇ ਮਾਨਯੋਗ CP ਸਾਹਿਬ ਵੱਲੋਂ ਸਾਨੂੰ ਦਿਸ਼ਾ ਨਿਰਦੇਸ਼ ਨੇ, ਉਹਦੇ ਅਕੋਰਡਿੰਗ ਸਾਡਾ ਵਰਕਆਊਟ ਚੱਲਦਾ ਜੀ ਔਰ ਅਗਾਂਹ ਇਸ ਤਰ੍ਹਾਂ ਚੱਲਦਾ ਰਹੇਗਾ।
ਸਰ, ਇਹਦੀ ਬੈਕਗ੍ਰਾਉਂਡ ਕੀ ਹੈ ਸਰ, ਕੁਝ ਹੋਰ ਪਤਾ ਲੱਗਿਆ?
ਬੈਕਗ੍ਰਾਉਂਡ ਇਹਨਾਂ ਦਾ ਜੀ ਆਪਸ ਦੇ ਵਿੱਚ ਪਰਿਵਾਰਕ ਡਿਸਪਿਊਟ ਹੀ, ਜਿਹਦੇ ਵਿੱਚ ਕੋਈ ਝਗੜਾ ਆਇਆ, ਜਿਹਦੇ ਵਿੱਚ ਕਿਸੇ ਦੀ ਡੈਥ ਹੋ ਗਈ ਆ। ਐਕਚੁਅਲੀ ਸਾਰਾ ਜਿਹੜੀ ਮੇਨ ਕਾਗਜ਼ੀ ਕਾਰਵਾਈ ਉਹ ਤੇ ਮਜੀਠੇ ਥਾਣੇ ਤੋਂ ਹੀ ਪਤਾ ਲੱਗੂਗਾ ਜੀ।